ਬਾਈ ਆਪਾਂ ਐਨਰਜੀ ਡਰਿੰਕ ਦੇਖਦੇ ਆ ਨਾ, ਜਿਹੜੇ ਕਿ ਕੈਮੀਕਲਾਂ ਤੋਂ ਤਿਆਰ ਹੁੰਦੇ ਆ ਤੇ ਆਪਣੇ ਵਿੱਚ ਉਹਨਾਂ 'ਚ ਨਸ਼ਾ ਹੁੰਦਾ ਵੀ ਯਾਰ ਉਹ ਨਸ਼ੇ ਤੇ ਲਾ ਦਿੰਦੇ ਸਰੀਰ। ਪਰ ਅੱਜ ਨਾ ਆਪਾਂ ਬਠਿੰਡੇ ਖੜੇ ਆ ਤੇ ਬਠਿੰਡੇ ਇੱਕ ਇਹੋ ਜਿਹੀ ਐਨਰਜੀ ਡਰਿੰਕ ਹੈ ਜਿਹੜੀ ਕਿ ਆਪਣੇ ਬਠਿੰਡੇ ਦੇ ਬੰਦੇ ਨੇ ਤਿਆਰ ਕੀਤੀ ਹੈ ਤੇ ਹੈ ਵੀ ਬੜੀ ਘੈਂਟ ਵੀ ਠੰਡੀ ਠਾਰ ਚੀਜ਼ ਆ, ਜਦੋਂ ਜਾਂਦੀ ਹੈ ਨਾ ਅੰਦਰ ਤੇ ਕਾਲਜਾ ਠਾਰਦੀ ਤੁਰੀ ਜਾਂਦੀ। ਚੀਜ਼ਾਂ ਵੀ ਮੈਂ ਤੁਹਾਨੂੰ ਦਿਖਾਉਣ ਵਾਲਾ ਵੀ ਨੇੜੇ ਕਰਕੇ ਦਿਖਾ ਦੇ ਵੀ ਚੀਜ਼ਾਂ ਵੀ ਆਪਣੇ ਸਾਹਮਣੇ ਯਾਰ ਵੀ ਕੀ ਪੈਣੀਆਂ ਆ। ਹੈਗੀ ਖਾਸ ਖਾਸ ਬਦਾਮ, ਮਗਜ, ਕਾਲੀ ਮਿਰਚ, ਇਲਾਇਚੀ, ਸੌਂਫ ਤੇ ਗੁਲਾਬ ਦੀਆਂ ਪੱਤੀਆਂ। ਤੇ ਬਾਈ ਜੀ ਆਪਣੇ ਨਾਲ ਖੜੇ ਹੈਗੇ, ਆਪਾਂ ਨਾਲ ਗੱਲਬਾਤ ਕਰਦੇ। ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਜੀ?
ਦਾਸ ਦਾ ਨਾਮ ਮਨਮੋਹਨ ਸਿੰਘ, ਪਿੰਡ ਜੈ ਸਿੰਘ ਵਾਲਾ।
ਪਿੰਡ ਜੈ ਸਿੰਘ ਵਾਲਾ। ਤੇ ਸਰਦਾਈ ਬਣਾਉਣੇ ਹਨਾ ਜੀ ਤੁਸੀਂ?
ਹਾਂਜੀ।
ਤੇ ਪਹਿਲੀ ਗੱਲ ਤੇ ਇਹਦਾ ਕੋਈ ਨੁਕਸਾਨ ਹੁੰਦਾ ਹੈਗਾ?
ਸ਼ਰਦਾਈ ਦਾ ਕੋਈ ਨੁਕਸਾਨ ਨਹੀਂ।
ਤੇ ਇਹਦੇ ਵਿੱਚ ਕਈ ਲੋਕ ਮੈਂ ਸੁਣਿਆ ਜੀ ਸੀ ਵੀ ਨਸ਼ਾ ਹੁੰਦਾ, ਕੋਈ ਹੁੰਦਾ ਹੀ ਨਸ਼ਾ ਇਹ 'ਚ?
ਨਹੀਂ, ਇਹਦੇ 'ਚ ਨਾ ਹੀ ਕੋਈ ਨਸ਼ੇ ਵਾਲੀ ਚੀਜ਼ ਹੁੰਦੀ ਹੈ ਤੇ ਨਾ ਹੀ ਇਹਦਾ ਕੋਈ ਸਿਹਤ ਲਈ ਨਸ਼ਾ।
ਵਹਿਮ ਹੈ ਹਨਾ ਫਿਰ ਲੋਕਾਂ ਨੂੰ ਉਹ ਚੀਜ਼। ਇਹਦਾ ਫਾਇਦਾ ਕੋਈ ਜੀ?
ਫਾਇਦੇ ਇਹਦੇ ਬੜੇ ਫਾਇਦੇ ਆ ਜੀ। ਸਭ ਤੋਂ ਜ਼ਿਆਦਾ ਫਾਇਦਾ ਇਹਦਾ ਲੀਵਰ ਲਈ ਹੈ, ਲੀਵਰ ਨੂੰ ਸਟਰੋਂਗ ਰੱਖਦਾ।
ਅੱਛਾ, ਹੋਰ ਕੀ ਕੀ ਫਾਇਦੇ ਜੀ ਮੋਟੇ ਮੋਟੇ
ਹੋਰ ਜਿਵੇਂ ਕੱਲੀ ਕੱਲੀ ਚੀਜ਼ ਦਾ ਫਾਇਦਾ, ਜਿਵੇਂ ਆਪਣਾ ਹੋ ਗਿਆ ਕਾਲੀ ਮਿਰਚ, ਸੌਂਫ, ਇਹ ਪੇਟ ਲਈ ਵਧੀਆ।
ਹਾਂਜੀ।
ਮਗਜ ਹੋ ਗਏ, ਇਹ ਵੀ ਤੰਦਰੁਸਤ ਤੇ ਹੱਡੀਆਂ ਮਜ਼ਬੂਤ ਰੱਖਦੇ ਆ।
ਹੂੰ।
ਬਦਾਮ ਖਸ ਖਸ ਨਿਗਾਹ ਲਈ ਤੇਜ਼ ਆ।
ਹੂੰ।
ਗੁਲਾਬ ਦੇ ਫੁੱਲ ਆ ਜਿਹੜੇ, ਇਹ ਠੰਡੇ ਹੁੰਦੇ ਆ, ਤਸੀਰ ਠੰਡੀ ਹੁੰਦੀ।
ਆਪਾਂ ਬਾਕੀ ਵੀ ਚੀਜ਼ਾਂ ਤੁਹਾਡੇ ਸਾਹਮਣੇ ਆ, ਸਾਰੀਆਂ ਚੀਜ਼ਾਂ ਚੰਗੀਆਂ ਨਾ। ਆਪਾਂ ਆਯੁਰਵੈਦਿਕ ਦਵਾਈਆਂ ਦੇ ਵਿੱਚ ਪੰਜੀਰੀ ਵਗੈਰਾ 'ਚ ਚੀਜ਼ਾਂ ਪਾਉਣੇ ਆ। ਤੇ ਬਾਬਾ ਜੀ ਇਹਦੇ ਵਿੱਚ ਲਿਕੁਇਡ ਕੀ ਪੈਂਦਾ, ਮਤਲਬ ਪਾਣੀ ਜਾਂ ਦੁੱਧ ਕੀ ਪੈਂਦਾ?
ਦੁੱਧ। ਦੁੱਧ।
ਆਹ ਸਾਰੀਆਂ ਚੀਜ਼ਾਂ ਰਗੜ ਕੇ
ਦੁੱਧ ਇਹਦੇ ਮਗਰ ਮੰਨ ਲਓ ਵੀ ਜੇ ਆਪਾਂ ਦਸ ਲੀਟਰ ਤਿਆਰ ਕਰਦੇ ਆ, ਤਿੰਨ ਲੀਟਰ ਢਾਈ ਲੀਟਰ ਦੁੱਧ, ਦੂਸਰਾ ਪਾਣੀ। ਕੱਚੀ ਲੱਸੀ ਬਣਾ ਕੇ ਉਹਦੇ ਚ ਨਿਚੋੜਿਆ ਜਾਂਦਾ।
ਅੱਛਾ, ਉਹਦੇ ਚ ਨਿਚੋੜਿਆ ਜਾਂਦਾ, ਉਹਦੇ ਚ ਇਹ ਪੈ ਜਾਂਦਾ। ਤੇ ਆ ਇਹਦੇ ਵਿੱਚ ਮਤਲਬ ਰਗੜਦੇ ਹੀ ਇਹ?
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਲੀਟਰ ਇਹ ਤਿਆਰ ਕਰ ਲੈਂਦੇ ਫਿਰ ਇੱਕ ਵਾਰੀ ਚ?
ਅਸੀਂ ਦਸ ਲੀਟਰ ਤਿਆਰ ਕਰਦੇ।
ਠੀਕ ਹੈ। ਤੇ ਇਹਦਾ ਕੀ ਮਤਲਬ ਗਲਾਸ ਕਿੰਨੇ ਦਾ ਹੁੰਦਾ ਜੀ?
ਇਹ ਛੋਟਾ ਗਲਾਸ ਵੀਹ ਰੁਪਏ ਦਾ ਜੀ, ਵੱਡਾ ਗਲਾਸ ਪੰਜਾਹ ਰੁਪਏ ਦਾ।
ਵੱਡਾ ਗਲਾਸ ਪੰਜਾਹ ਦਾ। ਠੀਕ ਹੈ। ਤੇ ਮਤਲਬ ਜਦੋਂ ਇਹ ਖਤਮ ਹੋ ਗਈ ਫਿਰ ਦੁਬਾਰਾ ਮੌਕੇ ਤੇ?
ਜਦੋਂ ਸਾਨੂੰ ਪਤਾ ਲੱਗ ਜੇ ਵੀ ਦਸ ਕੁ ਗਲਾਸ ਰਹਿ ਗਏ ਤਾਂ ਅਸੀਂ ਤਿਆਰ ਕਰਨ ਲੱਗ ਜਾਂਦੇ ਹਾਂ।
ਤੇ
ਇਹ ਘੰਟੇ 'ਚ ਤਿਆਰ ਹੋ ਜਾਂਦਾ ਵਾ।
ਅੱਛਾ, ਘੰਟੇ 'ਚ ਤਿਆਰ ਹੋ ਜਾਂਦਾ। ਤੇ ਜਗ੍ਹਾ ਦੱਸੋਗੇ ਕਿੱਥੇ ਖੜਦੇ ਹੋ ਤੁਸੀਂ?
ਇਹ ਜਗ੍ਹਾ ਦਾਦੀ ਪੋਤੀ ਪਾਰਕ ਦੇ ਸਾਹਮਣੇ, ਮਾਡਲ ਟਾਊਨ ਥ੍ਰੀ ਫੇਸ, ਬਠਿੰਡਾ।
ਤੇ ਕਿੰਨੇ ਤੋਂ ਕਿੰਨੇ ਖੜਦੇ ਹੋ ਤੁਸੀਂ?
ਸਵੇਰੇ ਅੱਠ ਤੋਂ ਲੈ ਕੇ ਸ਼ਾਮ ਨੂੰ ਪੰਜ ਜਾਂ ਸਾਢੇ ਪੰਜ।
ਠੀਕ ਹੈ। ਤੇ ਕਿਵੇਂ ਮਤਲਬ ਲੋਕ ਆਉਂਦੇ ਆ, ਰਿਸਪੌਂਸ ਕਿਵੇਂ ਆ ਜੀ?
ਬਹੁਤ ਵਧੀਆ ਜੀ।
ਇਹਦੇ 'ਚ ਲੋਕ ਨਵੇਂ ਆਉਂਦੇ ਨੇ ਤੇ ਕੋਈ ਕੋਈ ਪੱਕੇ ਵੀ ਬੰਦੇ ਆ ਜਾਂਦੇ ਨੇ?
ਪੱਕੇ ਆ ਜੀ, ਪਿਛਲੇ ਦੋ ਸਾਲਾਂ ਤੋਂ ਪੱਕੇ ਹੀ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਖੜਦੇ?
ਅਸੀਂ ਪਿਛਲੇ ਸਾਲ ਦੇ ਇੱਥੇ ਆ ਜੀ।
ਅੱਛਾ, ਪਿਛਲੇ ਟਾਈਮ ਦੇ।
ਹਾਂਜੀ।
ਠੀਕ ਹੈ। ਤੇ ਉਹ ਮਤਲਬ ਖਰਚਾ ਪਾਣੀ ਵਧੀਆ ਚੱਲੀ ਜਾਂਦਾ ਇਹ 'ਚ?
ਵਧੀਆ ਵਧੀਆ ਜੀ, ਚੜ੍ਹਦੀ ਕਲਾ।
ਖੁਸ਼ ਹੋ ਵੀ ਵਧੀਆ ਸੈੱਟ ਲੱਗਦਾ ਕੰਮ?
ਹਾਂਜੀ ਹਾਂਜੀ, ਬੜੇ ਖੁਸ਼ ਹਾਂ।
ਠੀਕ ਹੈ ਜੀ। ਤੇ ਅੰਕਲ ਜੀ ਵੀ ਆਏ ਹੋਏ ਆ ਹਨਾ। ਤੇ ਅੰਕਲ ਕਿਵੇਂ ਲੱਗਦੀ ਹੈ, ਪੀਤੀ ਹੈ ਪਹਿਲਾਂ ਹੀ?
ਹਾਂ, ਬੜੀ ਵਾਰੀ।
ਵਧੀਆ ਚੀਜ਼।
ਅੱਛਾ, ਪੱਕੇ ਗਾਹਕ, ਵਧੀਆ ਚੀਜ਼ ਹੈ ਜੀ।
ਹਾਂ, ਇਹ ਪੱਕੇ ਗਾਹਕ।
ਕੋਈ ਅੱਛਾ, ਕੋਈ ਫਾਇਦਾ ਵੀ ਲੱਗਿਆ ਜੀ ਤੁਹਾਨੂੰ ਇਹਦਾ?
ਬਹੁਤ ਵਧੀਆ, ਸ਼ਾਂਤੀ ਰਹਿੰਦੀ ਹੈ, ਠੰਡਾ ਰਹਿੰਦਾ ਮਨ ਨੂੰ, ਐ ਭੜਾਸ ਜਿਵੇਂ ਇੱਕ ਰਹਿੰਦੀ ਹੁੰਦੀ ਨਾ ਤੇਜ਼ ਹੀ ਲੱਗੀ ਰਹਿੰਦੀ ਹੈ, ਉਹਨੂੰ ਸ਼ਾਂਤ ਕਰਦੀ ਹੈ।
ਤੇ ਇਹਨੂੰ ਸ਼ਾ- ਖਤਮ ਕਰ ਦਿੰਦੇ ਆ। ਹਾਂ, ਸਹੀ ਹੈ ਜੀ। ਉਹ ਪਾਣੀ ਨਾਲ ਤੇ ਆਪਣੀ ਕਈ ਵਾਰੀ ਬੁੱਝਦੀ ਨਹੀਂ ਹੈ ਨਾ। ਤਾਂ ਅਸੀਂ ਪੀਤਾ ਹੈ ਨਾ ਵੀ ਪਹਿਲਾਂ ਪੀ ਕੇ ਹਟਿਆ, ਰੀਲ ਬਣਾਈ ਸੀਗੀ, ਤਾਂ ਪੇਟ ਪੂਰਾ ਮੈਂ ਕਹਿੰਦਾ ਵੀ ਠੰਡਾ ਠੰਡਾ ਬਣ ਗਿਆ ਹਨਾ ਅੰਦਰੋਂ। ਤੇ ਬਾਕੀ ਬਾਈ ਮੇਰੀ ਤਾਂ ਅਪੀਲ ਹੈ ਹਨਾ ਵੀ ਕਿਉਂਕਿ ਮੈਂ ਤਾਂ ਵੀ ਆਰਗੈਨਿਕ ਚੀਜ਼ਾਂ ਨੂੰ ਪ੍ਰੈਫਰ ਕਰਦਾ, ਜਿਹੜੀਆਂ ਆਰਟੀਫੀਸ਼ੀਅਲ ਚੀਜ਼ਾਂ ਬੋਤਲਾਂ ਦੇ ਵਿੱਚ ਆਉਂਦੀਆਂ ਮੈਨੂੰ ਤਾਂ ਚੰਗੀਆਂ ਲੱਗਦੀਆਂ ਨਹੀਂ। ਸੋ ਬਈ ਆ ਸਟਿੰਗ ਜਾਂ ਕੋਈ ਰੈੱਡ ਬੁੱਲ ਜੇ ਕੋਈ ਤੁਸੀਂ ਪੀਂਦੇ ਆ ਤਾਂ ਮੇਰੀ ਤਾਂ ਗੁਜ਼ਾਰਿਸ਼ ਹੈ ਵੀ ਉਹਨਾਂ ਦੀ ਬਜਾਏ ਤੁਸੀਂ ਸਰਧਾਈ ਪੀਓ, ਚੰਗੀ ਚੀਜ਼ ਆ। ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪੈਣੀਆਂ ਉਹ ਤੁਹਾਡੇ ਸਾਹਮਣੇ ਆ, ਦੁੱਧ ਹੈ ਚਾਹੇ ਆ ਬਾਕੀ ਚੀਜ਼ਾਂ ਤੁਹਾਡੇ ਸਾਹਮਣੇ ਆ। ਸੋ ਕੋਸ਼ਿਸ਼ ਕਰਿਓ ਕਿ ਦਾਦੀ ਪੋਤੀ ਪਾਰਕ ਨੂੰ ਸਾਹਮਣੇ ਫੇਜ਼ ਤਿੰਨ ਮਾਡਲ ਟਾਊਨ ਬਠਿੰਡਾ ਤੁਸੀਂ ਆ ਕੇ ਜਾਇਓ, ਬਾਬਾ ਜੀ ਕੋਲੋਂ ਸਰਧਾਈ ਪੀ ਕੇ ਜਾਇਓ। ਇੱਕ ਵਾਰੀ ਜ਼ਰੂਰ ਪੀ ਕੇ ਜਾਇਓ, ਦੂਜੀ ਵਾਰੀ ਤੁਸੀਂ ਆਪੇ ਆ ਜਾਓਗੇ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ ਤੇ ਜੇ ਸਰਧਾਈ ਪੀਤੀ ਹੈ ਤਾਂ ਕਮੈਂਟ ਕਰਕੇ ਤੇ ਟੇਸਟ ਬਾਰੇ ਕੋਈ ਦੱਸ ਦਿਓ ਤੇ ਆਪਾਂ ਨੂੰ ਫੋਲੋ ਕਰਿਓ ਜੀ। ਧੰਨਵਾਦ।